ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮਰਾਵਾ ਜੱਪਾ ਖੜੇ ਆ ਖਨੌਦੀ ਮੌਜੂਦ ਤੇ ਤੇ ਜਿੱਥੇ ਫਤਿਹਗਰ ਸਾਹਿਬ ਦੇ ਅਮਲੋ ਪਲਾਕ ਦੇ ਵਿੱਚੋਂ ਮੱਲੋਵਾਲ ਪਿੰਡ ਦੀ ਨੌਜਵਾਨ ਦੀ ਟੀਮ ਡੱਲੇਵਾਲ ਸਾਹਿਬ ਦੇ ਜਿਹੜਾ ਮਰਨਵਰ ਤੇ ਬੈਠੇ ਨੇ ਐਮਐਸਪੀ ਦੇ ਗਰੰਟੀ ਕਾਨੂੰਨ ਨੂੰ ਲੈ ਕੇ ਇਹ ਕਹਿੰਦੇ ਜਿਹੜੇ ਜਿੰਨੇ ਵੀਰਾਂ ਨਾਲ ਗੱਲਬਾਤ ਹੋਈ ਹੈ ਕਹਿੰਦੇ ਵੀ ਅਸੀਂ ਪ੍ਰਧਾਨ ਜੀ ਦੀ ਸੋਚ ਨੂੰ ਸਲਾਮ ਕਰਦੇ ਆਂ ਤੇ ਸਜਦਾ ਕਰਦੇ ਆਂ ਇਹ ਜੇ ਲੀਡਰ ਨੂੰ ਕਿ ਜਿਹੜਾ ਸਾਡੇ ਆਉਣ ਵਾਲੇ ਬੱਚਿਆਂ ਦੀ ਭਵਿੱਖ ਦੇ ਲਈ ਆਪ ਮੁਰੇ ਹੋ ਕੇ ਲੜ ਰਿਹਾ ਹੈ ਤੇ ਆਪਣੀ ਬਾਜ਼ ਜਾਨ ਦੀ ਬਾਜ਼ੀ ਲਾ ਰਿਹਾ ਹੈ ਕਹਿੰਦੇ ਵੀ ਸਤੂ ਘਰੇ ਵੇਖਾਂਗੇ ਆਪ ਜਦੋਂ ਅਸੀਂ ਪ੍ਰਧਾਨ ਜੀ ਦੀ ਵੀਡੀਓ ਦੇਖਦੇ ਆਂ ਪ੍ਰਧਾਨ ਜੀ ਦੀ ਅਪੀਲ ਦੇਖਦੇ ਆਂ ਸਪੈਸ਼ਲ ਮੰਮੀ ਕਹਿੰਦੇ ਅਸੀਂ ਬੋਰਚੇ ਦੇ ਵਿੱਚ ਤਾਂ ਲਗਾਤਾਰ ਬਹੁਤ ਜਨਾਬ ਤੋਂ ਬਾਤਾਂ ਲਵਾ ਰਹੇ ਆਂ ਪਰ ਟਾਲੀ ਕਮੇ ਰਹੀ ਸੀ ਉਹ ਵੀ ਵੀਰ ਆਪਣੀ ਪੱਕੇ ਤੌਰ ਤੇ ਲੈ ਕੇ ਆ ਗਏ ਨੇ ਤੇ ਇੱਕ ਹੋਰ ਤੁਹਾਨੂੰ ਦੱਸਦੇ ਆ ਇਹ ਉਹ ਵੀਰ ਨੇ ਉਹ ਲੋਕ ਨੇ ਜਿਹੜੇ ਆਜ਼ਾਦ ਨੇ ਜਿਹੜੇ ਕਿਸੇ ਵੀ ਜੱਥੇਬੰਦੀ ਨਾਲ ਸੰਬੰਧਤ ਨਹੀਂ ਹੈਗੇ ਕਿਸੇ ਵੀ ਜੱਥੇਬੰਦੀ ਦੇ ਨਾਲ ਰਾਜਨੀਤਿਕ ਤਾਂ ਹੈਗਾ ਤਾਂ ਪਰ ਹੁਣ ਇਹ ਵੀਰਾਂ ਨੇ ਆਪਣੀ ਟੀਕੇ ਚ ਸਿੱਧੂਪੁਰ ਦੇ ਨਾਲ ਚੱਲਣ ਦਾ ਮਨ ਬਣਾਇਆ ਤੇ ਬੱਲਿਆੜ ਸਾਹਿਬ ਦੀ ਸੋਚ ਨਾਲ ਚੱਲਣ ਦਾ ਮਨ ਬਣਾਇਆ ਤੇ ਅੱਜ ਹੁਣ ਵੀਰਾਂ ਨੂੰ ਬੰਦ ਕਰਦੇ ਆ ਕਿ ਸਾਡੇ ਵੀਰ ਪ੍ਰਧਾਨ ਨੇ ਅੱਜ ਕਿਹੜਾ ਚਾਹੁੰਦੇ ਹੋਏ ਹੋਰ ਇੱਕ ਜੀ ਕਰਵਾਸਾ ਮਗਾ ਇਹ ਜੀ ਅਸੀਂ ਕਹਿਣਾ ਹੈ ਪ੍ਰਧਾਨ ਜੀ ਸਰਦਾਰ ਜਗਦੀਸ਼ ਸਿੰਘ ਜੀ ਡੱਲੇਵਾਲ ਜਿਨ੍ਹਾਂ ਦੀ ਸੋਚ ਤੇ ਫਿਰ ਨਿਸ਼ਚੇ ਨੂੰ ਦੇਖਦੇ ਹੋਏ ਅਸੀਂ ਇੱਥੇ ਪਹੁੰਚੇ ਆ ਤੇ ਉਹਨਾਂ ਦਾ ਸਾਥ ਦਿੰਦੇ ਆ ਤੇ ਅਸੀਂ ਉਮੀਦ ਕਰਦੇ ਆ ਕਿ ਇਹ ਲਗਾਤਾਰ ਜਿੰਨਾ ਚਿਰ ਮੋਰਚੇ ਚੱਲੂਗਾ ਅਸੀਂ ਮੋਰਚੇ ਦੇ ਵਿੱਚ ਡਟੇ ਰਹਾਂਗੇ ਤੇ ਪ੍ਰਜਾ ਪ੍ਰਧਾਨ ਜੀ ਦੀ ਸੋਚ ਨੂੰ ਸਲਾਮ ਕਰਦੇ ਰਹਾਂਗੇ ਸਾਡਾ ਸੀਸ ਝੁਕਦਾ ਇਹਨਾਂ ਦੀ ਕੁਰਬਾਨੀ ਨੂੰ ਦੇਖਦੇ ਹੋਏ ਤੇ ਸਾਡੇ ਸਾਰੇ ਨਗਰ ਵੱਲੋਂ ਪ੍ਰਧਾਨ ਜੀ ਦਾ ਮੇਰ ਉਹਨਾਂ ਦਾ ਜਿਹੜਾ ਧੰਨਵਾਦ ਸਾਡੇ ਕੋਲ ਪਹੁੰਚੇ ਨੇ ਅਸੀਂ ਇਹਨਾਂ ਦਾ ਵੀ ਧੰਨਵਾਦ ਕਰਦੇ ਇਹਨਾਂ ਨੂੰ ਵੀ ਸਿਰ ਜੁਕਦਾ ਇਹਨਾਂ ਦੇ ਪਰਿਵਾਰ ਵੱਲੋਂ ਇੰਨੀ ਬੜੀ ਕੁਰਬਾਨੀ ਆਪਣੇ ਪੂਰੇ ਪੰਜਾਬ ਲਈ ਨਹੀਂ ਪੂਰੇ ਦੇਸ਼ ਲਈ ਵੀ ਦੇਸ਼ ਦੇ ਕਿਸਾਨਾਂ ਲਈ ਆ ਸੋ ਸਾਰਿਆਂ ਨੂੰ ਬੇਨਤੀ ਹੈ ਕਿ ਪਰ ਛੜ ਕੇ ਹਿੱਸਾ ਲਓ ਇਸ ਮੋਰਚੇ ਦੇ ਵਿੱਚ ਪਹੁੰਚੋ ਤੇ ਲਗਾਤਾਰ ਹਾਜ਼ਰੀ ਲਗਾਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੇਖੋ ਭਰਾਵੋ ਜਿਹੜਾ ਹੁਣ ਸਮਾਂ ਹੈ ਹੁਣ ਸਮਾਂ ਘਰ ਚ ਬਹਿਣ ਦਾ ਨਹੀਂ ਹੈਗਾ ਕਿਉਂਕਿ ਆਰ ਪਾਰ ਦੀ ਲੜਾਈ ਹੈ 47 48 ਦਿਨ ਹੋ ਗਏ ਪ੍ਰਧਾਨ ਜੀ ਨੂੰ ਮਰਨ ਵਰ ਤੇ ਬੈਠਦੇ ਹਨ ਬੈਠਿਆਂ ਨੂੰ ਤੇ ਤੁਸੀਂ ਐ ਦੇਖੋ ਵੀ ਹੁਣ ਤਾਂ ਸਿਰਫ ਗਿਣਤੀ ਦੇ ਦਿਨ ਨੇ ਗਿਣਤੀ ਦੇ ਘੰਟੇ ਨੇ ਦੱਲੇ ਵਾਲ ਸਾਹਿਬ ਲਗਾਤਾਰ ਮੌਤ ਵੱਲ ਨੂੰ ਵਧ ਰਹੇ ਨੇ ਲਗਾਤਾਰ ਪ੍ਰਧਾਨ ਜੀ ਦੇ ਮੂੰਹੋਂ ਇੱਕੋ ਗੱਲ ਸਾਨੂੰ ਸੁਣਨ ਨੂੰ ਮਿਲੀ ਕਿ ਮੇਰੇ ਕੋਲ ਪਾਠ ਲਾ ਦਿਓ ਮੈਂ ਹੌਲੀ ਹੌਲੀ ਕਰਵਾਣੀ ਹੈ ਸੰਤਾ ਤੇ ਮੈਂ ਪਰਮਾਤਮਾ ਕੋਲ ਜਾਣਾ ਚਾਹੁੰਦਾ ਤੇ ਭਰਾਵੋ ਹੁਣ ਆਪਣੇ ਤੇ ਗੱਲ ਖੜੀ ਆ ਜਿਵੇਂ ਵੀਰ ਉਹਨਾਂ ਨੇ ਸਲਾਮ ਹੈ ਵੀਰੋਨਾਂ ਦੀ ਸੋਚ ਨੂੰ ਇਹਨਾਂ ਦੇ ਜਾਗਿਆਂ ਜਾਗਦਿਆਂ ਜ਼ਮੀਰਾਂ ਨੂੰ ਕਿ ਜਿਹਨਾਂ ਨੇ ਆਪਣੇ ਜ਼ਮੀਰ ਦੀ ਗੱਲ ਸੁਣ ਕੇ ਤੇ ਮੋਰਚੇ 'ਚ ਪਹੁੰਚੇ ਆ ਬੜੇ ਜ਼ੋਰ ਨਾਲ ਪਹੁੰਚੇ ਆ ਸਾਰੇ ਨੌਜਵਾਨ ਪਹੁੰਚੇ ਨੇ ਤੇ ਵੀਰਾਂ ਦਾ ਬਹੁਤ-ਬਹੁਤ ਧੰਨਵਾਦ ਕਰਦੇ ਆ ਤੇ ਹੁਣ ਸਾਡਾ ਵੀਰ ਗੁਰਪਿੰਦਰ ਤੇ ਲਲ ਸਾਬ ਦਾ ਬੇਟਾ ਉਹ ਤੁਹਾਡੇ ਨਾਲ ਦੋ ਸ਼ਬਦ ਸਾਂਝੇ ਕਰੂ। ਅ ਪਹਿਲੀ ਗੱਲ ਤਾਂ ਸਾਰੇ ਸਾਡੇ ਜਿੰਨੇ ਵੀ ਇਸ ਮੋਰਚੇ ਨੂੰ ਆਪਣਾ ਸਮਝਦੇ ਹੋਏ ਵੀਰ ਸਾਡੇ ਇਸ ਮੋਰਚੇ ਇਹ ਕਦਮ ਅਸੀਂ ਇਹ ਸਮਝਦੇ ਆ ਕਿ ਤੁਸੀਂ ਇੱਕ ਇਤਿਹਾਸਕ ਕਦਮ ਆ ਜਿਹੜੇ ਆਪਣੇ ਘਰਾਂ ਤੋਂ ਪੱਡੇ ਆ ਜਿਹੜੇ ਜਿਹੜੇ ਵੀ ਮੇਰੇ ਵੀਰ ਹਜੇ ਤੱਕ ਵੀ ਆਪਣੀ ਇਸ ਮੋਰਚੇ ਵਿੱਚ ਸ਼ਮੂਲੀਅਤ ਨਹੀਂ ਕਰ ਸਕੋ ਵੀਰ ਉਹ ਸੇਧ ਲਈਏ ਆਪਾਂ ਇਹਨਾਂ ਵੀਰਾਂ ਤੋਂ ਇਹ ਵੀਰ ਜਿੱਦਾਂ ਇਕਬਾਲ ਬਾਈ ਨੇ ਦੱਸਿਆ ਕਿ ਇਹ ਵੀਰ ਅਜ਼ਾਦ ਅਜ਼ਾਦ ਪੰਛੀ ਸੀ ਕਿਉਂਕਿ ਇਹ ਇਤਿਹਾਸ ਹੈ ਇਤਿਹਾਸ ਦੇ ਵਿੱਚ ਵੀ ਆਪਣਾ ਹਾਵ ਦਰਜ ਕਰਵਾਉਣਾ ਆਪਣੀ ਜ਼ਿੰਮੇਵਾਰੀ ਆਪਣੇ ਸਾਰਿਆਂ ਦੇ ਵਾਸਤੇ ਆਪਣੇ ਸਾਰੇ ਕੁੱਲ ਭਾਰਤ ਦੀ ਕਿਸਾਨੀ ਵਾਸਤੇ ਆਪਣੀ ਆਖਰੀ ਸਰਦਾਰ ਜੀ ਸਿੰਘ ਜੀਂਦੜੇ ਵਾਲੀ ਆਪਣੀ ਬੁੱਪਲ ਦੇ ਵਿੱਚ ਆਪਣੀਆਂ ਮੰਗਾਂ ਲੈ ਕੇ ਆਪਣੀ ਛਾਤੀ ਤੇ ਆਪਣੀ ਹਿੱਕ ਤੇ ਕੱਲੇ ਕੱਲੇ ਇੱਕ ਇੱਕ ਕਿਸਾਨ ਸਾਡਾ ਇੱਕ ਇੱਕ ਭੈਣ ਸਾਡੀ ਇੱਥੇ ਮੋਰਚੇ ਦੇ ਵਿੱਚ ਆ ਕੇ ਆਪਾਂ ਉਹਨਾਂ ਨੂੰ ਮੋਢੇਗੇ ਤੁਹਾਡਾ ਤੁਹਾਡੇ ਦਰਸ਼ਨ ਕਰਕੇ ਉਹਨਾਂ ਦੀ ਰੂਹ ਦੀ ਖਰਾਕ ਤੁਹਾਡੇ ਦਰਸ਼ਨ ਨੇ ਵੀਰੋ ਆਪਾਂ ਪਹੁੰਚੀਏ ਸਾਰੇ ਮੇਰੇ ਵੀਰ ਕੋਈ ਵੀ ਸਾਡਾ ਵੀਰ ਹੁਣ ਇਸ ਮੋਰਚੇ ਦੇ ਵਿੱਚ ਸ਼ਮੂਲੀਅਤ ਕਰਨ ਰਵੈਣਾ ਇਸ ਕਰਕੇ ਬੇਨਤੀ ਹੈ ਤੁਹਾਡੇ ਚਾਰਨਾ ਦੇ ਵਿੱਚ ਕਿ ਹੁਣ ਇਸ ਮੋਰਚੇ ਨੂੰ ਆਪਾਂ ਇੱਕ ਜਨ ਅੰਦੋਲਨ ਦੇ ਵਿੱਚ ਬਦਲਦੀਏ ਵੀਰੋ ਵਾਹਿਗੁਰੂ ਜੀ ਕਰਦਾ ਵਾਹਿਗੁਰੂ ਜੀ ਸਰਦਾਰ ਜਗਜੀਤ ਸਿੰਘ ਢੱਲੇਵਾਲ ਜਿੰਦਾਬਾਦ ਢੱਲੇਵਾਲ ਸਾਹਿਬ ਤੁਹਾਡੀ ਸੋਚ ਤੇ ਪੈਰਾ ਗਿਆ ਕੇ ਖੋਈ